ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਆਏ ਹਾਂ ਜੀ ਮੱਥਾ ਟੇਕਣ ਗੁਰਦੁਆਰਾ ਟਾਹਲੀ ਸਾਹਿਬ, ਜੋ ਕਿ ਬਾਬਾ ਸ੍ਰੀ ਚੰਦ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਤੇ ਵਿਸਾਖੀ ਦੇ ਮੇਲੇ ਤੇ ਰਾਤ ਨੂੰ ਕੀਰਤਨ ਦਰਬਾਰ ਸਜਿਆ ਜੀ। ਤੇ ਅਸੀਂ ਸਾਰਾ ਪਰਿਵਾਰ ਅੱਜ ਮੱਥਾ ਟੇਕਣ ਆਏ ਹਾਂ। ਵੈਸੇ ਤਾਂ ਅਸੀਂ ਹਰ ਐਤਵਾਰ ਬਾਬਾ ਜੀ ਦੇ ਦਰਸ਼ਨਾਂ ਲਈ ਆਉਂਦੇ ਹਾਂ। ਤੇ ਆਓ ਤੁਹਾਨੂੰ ਹੁਣ ਅੰਦਰ ਜਾ ਕੇ ਆਪਾਂ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਹਾਂ, ਨਾਲੇ ਮੱਥਾ ਟੇਕਦੇ ਹਾਂ ਜੀ। ਤੇ ਹਾਂਜੀ, ਅੰਦਰ ਪਾਠ ਚੱਲ ਰਹੇ ਨੇ ਜੀ, ਤੇ ਇਕੱਠੇ ਪਾਠ ਰੱਖੇ ਜਾਂਦੇ ਨੇ ਤੇ ਇਕੱਠਿਆਂ ਦੇ ਹੀ ਭੋਗ ਪੈਂਦੇ ਨੇ। ਤੇ ਹਰ ਵਿਸਾਖੀ ਤੇ ਇੱਦਾਂ ਹੀ ਇਸੇ ਤਰ੍ਹਾਂ ਬਾਬਾ ਜੀ ਦੇ ਸੰਗਤਾਂ ਦਾ ਇਕੱਠ ਵੇਖਿਆ ਜਾਂਦਾ। ਹਾਂਜੀ, ਤੇ ਲਓ ਜੀ, ਚੱਲੇ ਹਾਂ ਆਪਾਂ ਹੁਣ ਅਸੀਂ ਪੰਡਾਲ ਦੇ ਵਿੱਚ, ਜਿੱਥੇ ਕਿ ਢਾਡੀ ਜਥਾ ਬਹੁਤ ਹੀ ਸੋਹਣਾ ਇਤਿਹਾਸ ਤੋਂ ਸਾਨੂੰ ਜਾਣੂ ਕਰਵਾ ਰਿਹਾ। ਤੇ ਬੱਚਿਆਂ ਨੂੰ ਇਸੇ ਕਰਕੇ ਲੈ ਕੇ ਆਈਦਾ ਕਿ ਉਹ ਵੀ ਸੁਣਨ ਤੇ ਸਿੱਖੀ ਦੇ ਨਾਲ ਜੁੜਨ।
ਦੇ ਸਿਰ ਤੇ ਹੱਥ ਫੇਰ ਦਿੰਦੀਆਂ ਨੇ, ਉਹ ਮੌਤ ਨੂੰ ਵੀ ਮਖੌਲ ਕਰ ਜਾਂਦੀਆਂ। ਖਾਲਸਾ ਰਾਜ ਦਾ ਝੁਲਦਾ ਹੋਇਆ ਕੇਸਰੀ ਨਿਸ਼ਾਨ ਜਮਰੌਦ ਦੇ ਸ਼ਾਹੀ ਕਿਲੇ ਉੱਤੇ ਸਰਦਾਰ ਹਰੀ ਸਿੰਘ ਨਲੂਏ ਨੇ ਝੁਲਾ ਦਿੱਤਾ। ਅਟਕ ਦਾ ਕਿਲ੍ਹਾ, ਹਰਾਰੇ ਦਾ ਕਿਲ੍ਹਾ, ਜਹਾਂਗੀਰੇ ਦਾ ਕਿਲ੍ਹਾ, ਸਾਰੇ ਖਾਲਸਾ ਰਾਜ ਵਿੱਚ ਮਿਲਾਏ ਹੋਏ ਨੇ। ਪਰ ਇਹ ਗੱਲਾਂ ਕਾਬਲ ਬੈਠੇ ਹੋਏ ਅਫਗਾਨੀਆਂ ਨੂੰ ਚੰਗੀਆਂ ਨਾ ਲੱਗੀਆਂ। ਦੁਨੀਆ ਉੱਤੇ ਇੱਕੋ ਇੱਕ ਕੌਮ ਹੈ, ਅਫਗਾਨਾਂ ਦੀ ਕੌਮ, ਜਿਸ ਕੌਮ ਨੂੰ ਦੁਨੀਆ ਉੱਤੇ ਅੱਜ ਅਮਰੀਕਾ ਵਰਗਾ ਦੇਸ਼ ਵੀ ਨਾ ਕਾਬਜ਼ ਹੋ ਸਕਿਆ, ਪਰ ਫਖਰ ਹੋਣਾ।
ਹਾਂਜੀ, ਸਾਧ ਸੰਗਤ ਜੀ, ਕਰੋ ਦਰਸ਼ਨ ਜੀ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦੇ ਧੂਣਾ ਸਾਹਿਬ ਜੀ ਦੇ ਦਰਸ਼ਨ। ਤੇ ਫਿਰ ਸਾਨੂੰ ਲੱਗ ਗਈ ਜੀ ਭੁੱਖ, ਤੇ ਆਪਾਂ ਫਿਰ ਲੰਗਰ ਛਕਣ ਲੱਗ ਪਏ। ਆਪਾਂ ਖਾਧੇ ਜੀ ਪੰਜ ਸੱਤ ਪ੍ਰਸ਼ਾਦੇ, ਨਾਲੇ ਖਾਧੀਆਂ ਖੀਰ ਦੀਆਂ ਪੰਜ ਛੇ ਕੜਛੀਆਂ। ਵੇਖੋ ਸੰਗਤ ਦਾ ਠਾਠਾਂ ਮਾਰਦਾ ਇਕੱਠ, ਤੇ ਬੱਚੇ ਵੀ ਕਹਿ ਰਹੇ ਵੀ ਸਾਨੂੰ ਭੁੱਖ ਲੱਗੀ ਆ, ਤੇ ਆਪਾਂ ਫਿਰ ਲੰਗਰ ਛਕਿਆ ਬਾਬਾ ਜੀ ਦਾ, ਤੇ ਬਹੁਤ ਹੀ ਸਵਾਦ। ਤੇ ਫਿਰ ਆਪਾਂ, ਬੱਚੇ ਕਹਿ ਰਹੇ ਨੀਂਦ ਆ ਰਹੀ ਆ, ਆਪਾਂ ਚੱਲ ਪਏ ਜੀ ਘਰ ਨੂੰ। ਤੇ ਰਸਤੇ 'ਚ ਲੱਗੀ ਸੀ ਦੁਕਾਨ ਜੀ ਖਿਡੌਣਿਆਂ ਵਾਲੀ, ਤੇ ਤੁਹਾਨੂੰ ਪਤਾ ਹੀ ਆ ਫਿਰ ਬੱਚੇ ਜੀ ਕਿੱਥੇ ਪਿੱਛੇ ਰਹਿੰਦੇ ਆ। ਇੱਥੇ ਫਿਰ ਆਪਾਂ 200-300 ਰੁਪਈਆ ਪੂਜ ਕੇ ਤੇ ਆਪਾਂ ਘਰ ਨੂੰ ਚਲੇ ਗਏ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਸਾਰੇ ਜਣੇ।